Jarnail Hari Singh Nalwa Cultural and Welfare Society registered ਵੱਲੋਂ ਐਸਪੀਐਸ ਹਸਪਤਾਲ ਦੇ ਸਹਿਯੋਗ ਨਾਲ ਸਤਿਗੁਰੂ ਜਗਜੀਤ ਸਿੰਘ ਜੀ ਦੀ ਨਿੱਘੀ ਯਾਦ ਵਿੱਚ ਵਣਮਹਾਉਤਸਵ ਮੁਹਿੰਮ ਆਰੰਭ ਕੀਤੀ ਗਈ ਹੈ, ਜਿਸ ਦਾ ਉਦਘਾਟਨ ਮੁੱਖ ਵਾਤਾਵਰਣ ਇੰਜੀਨੀਅਰ ਆਰ ਕੇ ਰਤੜਾ ਨੇ ਕੀਤਾ ਹੈ। ਉਨ੍ਹਾਂ ਆਖਿਆ, ਸੁਸਾਇਟੀ ਵੱਲੋਂ ਇਹ ਸ਼ਲਾਘਾਯੋਗ ਕਦਮ ਹੈ। ਰਤੜਾ ਨੇ ਆਖਿਆ, ਰੁੱਖ ਸਾਨੂੰ ਆਕਸੀਜਨ ਦਿੰਦੇ ਹਨ, ਬਿਮਾਰੀਆਂ ਤੋਂ ਬਚਣ ਲਈ ਹਰੇਕ ਨਾਗਰਿਕ ਵੱਧ ਤੋਂ ਵੱਧ ਰੁੱਖ ਲਾਜ਼ਮੀ ਲਗਾਵੇ। ਸਰਪ੍ਰਸਤ ਰਣਜੀਤ ਲੋਟੇ ਤੇ ਪ੍ਰਧਾਨ ਲਖਵੀਰ ਬੋਦੋਵਾਲ ਨੇ ਦੱਸਿਆ, ਸਤਿਗੁਰੂ ਉਦੇ ਸਿੰਘ ਜੀ ਦੀ ਕਿਰਪਾ ਸਦਕਾ ਐਮਡੀ ਜੈ ਸਿੰਘ ਸੰਧੂ ਦੇ ਸਹਿਯੋਗ ਨਾਲ ਇਸ ਮੁਹਿੰਮ ਤਹਿਤ ਇਕੱਤੀ ਜੁਲਾਈ ਤੱਕ ਇਕੱਤੀ ਸੌ ਬੂਟੇ ਲਗਾਏ ਜਾਣਗੇ। ਕਨਵੀਨਰ ਗੁਰਦੇਵ ਮੈਪਕੋ ਤੇ ਚੇਅਰਮੈਨ ਲਖਵਿੰਦਰ ਟੰਡੇ ਨੇ ਦੱਸਿਆ, ਇਹ ਬੂਟੇ ਸੜਕ ਤੇ ਕੰਢਿਆਂ, ਨਹਿਰ ਦੇ ਸਾਈਡ ਤੇ, ਸਕੂਲਾਂ ਤੇ ਸ਼ਮਸ਼ਾਨ ਘਾਟਾਂ ਵਿੱਚ ਲਗਾਏ ਜਾਣਗੇ। ਇਸ ਮੌਕੇ ਇੰਜੀਨੀਅਰ ਰੂਬਲ ਤੇ ਇੰਜੀਨੀਅਰ ਐਸਈ ਰਵਿੰਦਰ ਭੱਟੀ ਵੀ ਮੌਜੂਦ ਸਨ।
R K Ratra, Chief Engineer, Punjab Pollution Control Board. ਅੱਜ ਜਰਨੈਲ ਹਰੀ ਸਿੰਘ ਨਲੂਆ ਸੁਸਾਇਟੀ ਹੈ, ਉਹ ਇੱਕ ਉਹਨਾਂ ਨੇ ਮੁਹਿੰਮ ਸ਼ੁਰੂ ਕੀਤੀ ਹੈ ਪੌਦੇ ਲਗਾਉਣ ਦੀ। ਉਸ ਮੁਹਿੰਮ ਦਾ ਅਸੀਂ ਹਿੱਸਾ ਬਣੇ ਹਾਂ ਉਹਨਾਂ ਦੇ ਨਾਲ, ਤਾਂ ਕਿ ਸ਼ਹਿਰ ਦੇ ਵਿੱਚ ਹਰਿਆਲੀ ਕੀਤੀ ਜਾ ਸਕੇ ਅਤੇ ਬੂਟੇ ਵੱਧ ਤੋਂ ਵੱਧ ਬੂਟੇ ਲਗਾਏ ਜਾ ਸਕਣ।
ਮੈਂ ਸਰ ਆਪਣੇ ਸਰਦਾਰ Resham Singh, sub inspector incharge traffic zone four. ਅੱਜ ਅਸੀਂ ਸਰਦਾਰ ਹਰੀ ਸਿੰਘ ਨਲੂਆ ਸੁਸਾਇਟੀ ਵੱਲੋਂ ਜੋ ਦਰਖਤ ਬੂਟੇ ਲਗਾਏ ਜਾ ਰਹੇ ਆ ਪੋਲੂਸ਼ਨ ਨੂੰ ਘੱਟ ਕਰਨ ਸੰਬੰਧੀ, ਇਹ ਅਸੀਂ ਅੱਜ ਇੱਥੇ ਇਕੱਠੇ ਹੋਏ ਹਾਂ। ਜੋ ਇਹ ਕੰਮ ਸੁਸਾਇਟੀ ਕਰ ਰਹੀ ਆ, ਬਹੁਤ ਹੀ ਸ਼ਲਾਘਾਯੋਗ ਹੈ। ਇਹ ਹਰੇਕ ਵਿਅਕਤੀ ਨੂੰ ਜਿਹੜਾ ਇਹ ਜਿਹੜੇ ਬੂਟੇ ਆ ਲਾਉਣੇ ਚਾਹੀਦੇ ਆ ਤੇ ਇਹਨਾਂ ਦੀ ਸਾਂਭ ਸੰਭਾਲ ਵੀ ਕਰਨੀ ਚਾਹੀਦੀ। ਇਹ ਨਹੀਂ ਆ ਵੀ ਆਪਾਂ ਬੂਟਾ ਲਾਤਾ ਤੇ ਮੁੜ ਕੇ ਉਹਦੇ ਵੱਲ ਦੇਖਣਾ ਨਹੀਂਗਾ, ਉਹਨੂੰ ਪਾਲਣਾ ਵੀ ਜ਼ਰੂਰੀ ਹੈ ਤਾਂ ਕਿ ਅਸੀਂ ਉਸ ਦੀ ਛਾਂ ਮਾਣ ਸਕੀਏ ਤੇ ਆਪਣੇ ਬੱਚਿਆਂ ਨੂੰ ਦੱਸ ਸਕੀਏ ਵੀ ਇਹ ਜਿਹੜੇ ਅਸੀਂ ਬੂਟੇ ਲਗਾਏ ਆ, ਇਹ ਬਹੁਤ ਪਹਿਲਾਂ ਦੇ ਲਗਾਏ ਆ, ਤੁਸੀਂ ਵੀ ਇਹ ਬੂਟੇ ਲਗਾਓ। ਤੇ ਅਸੀਂ ਹਰੇਕ ਮੈਂ ਵਿਅਕਤੀ ਨੂੰ, ਭਾਰਤ ਵਾਸੀ ਨੂੰ ਬੇਨਤੀ ਕਰਨਾ ਚਾਹੂੰਗਾ, ਹਰੇਕ ਵਿਅਕਤੀ ਆਪਣੇ ਘਰ ਦੇ ਨੇੜੇ ਘਰੇ ਬੂਟੇ ਲਗਾਓ ਤਾਂ ਜੋ ਪ੍ਰਦੂਸ਼ਣ ਨੂੰ ਘਟਾਇਆ ਜਾ ਸਕੇ ਔਰ ਆਪਣੀਆਂ ਕੀਮਤੀ ਜਾਨਾਂ ਨੂੰ ਬਚਾਇਆ ਜਾ ਸਕੇ।
Jarnail Hari Singh Nalwa Cultural and Welfare Society registered ਵੱਲੋਂ ਐਸਪੀਐਸ ਹਸਪਤਾਲ ਦੇ ਸਹਿਯੋਗ ਨਾਲ ਸਤਿਗੁਰੂ ਜਗਜੀਤ ਸਿੰਘ ਜੀ ਦੀ ਨਿੱਘੀ ਯਾਦ ਵਿੱਚ ਵਣਮਹਾਉਤਸਵ ਮੁਹਿੰਮ ਆਰੰਭ ਕੀਤੀ ਗਈ ਹੈ, ਜਿਸ ਦਾ ਉਦਘਾਟਨ ਮੁੱਖ ਵਾਤਾਵਰਣ ਇੰਜੀਨੀਅਰ ਆਰ ਕੇ ਰਤੜਾ ਨੇ ਕੀਤਾ ਹੈ। ਉਨ੍ਹਾਂ ਆਖਿਆ, ਸੁਸਾਇਟੀ ਵੱਲੋਂ ਇਹ ਸ਼ਲਾਘਾਯੋਗ ਕਦਮ ਹੈ। ਰਤੜਾ ਨੇ ਆਖਿਆ, ਰੁੱਖ ਸਾਨੂੰ ਆਕਸੀਜਨ ਦਿੰਦੇ ਹਨ, ਬਿਮਾਰੀਆਂ ਤੋਂ ਬਚਣ ਲਈ ਹਰੇਕ ਨਾਗਰਿਕ ਵੱਧ ਤੋਂ ਵੱਧ ਰੁੱਖ ਲਾਜ਼ਮੀ ਲਗਾਵੇ। ਸਰਪ੍ਰਸਤ ਰਣਜੀਤ ਲੋਟੇ ਤੇ ਪ੍ਰਧਾਨ ਲਖਵੀਰ ਬੋਦੋਵਾਲ ਨੇ ਦੱਸਿਆ, ਸਤਿਗੁਰੂ ਉਦੇ ਸਿੰਘ ਜੀ ਦੀ ਕਿਰਪਾ ਸਦਕਾ ਐਮਡੀ ਜੈ ਸਿੰਘ ਸੰਧੂ ਦੇ ਸਹਿਯੋਗ ਨਾਲ ਇਸ ਮੁਹਿੰਮ ਤਹਿਤ ਇਕੱਤੀ ਜੁਲਾਈ ਤੱਕ ਇਕੱਤੀ ਸੌ ਬੂਟੇ ਲਗਾਏ ਜਾਣਗੇ। ਕਨਵੀਨਰ ਗੁਰਦੇਵ ਮੈਪਕੋ ਤੇ ਚੇਅਰਮੈਨ ਲਖਵਿੰਦਰ ਟੰਡੇ ਨੇ ਦੱਸਿਆ, ਇਹ ਬੂਟੇ ਸੜਕ ਤੇ ਕੰਢਿਆਂ, ਨਹਿਰ ਦੇ ਸਾਈਡ ਤੇ, ਸਕੂਲਾਂ ਤੇ ਸ਼ਮਸ਼ਾਨ ਘਾਟਾਂ ਵਿੱਚ ਲਗਾਏ ਜਾਣਗੇ। ਇਸ ਮੌਕੇ ਇੰਜੀਨੀਅਰ ਰੂਬਲ ਤੇ ਇੰਜੀਨੀਅਰ ਐਸਈ ਰਵਿੰਦਰ ਭੱਟੀ ਵੀ ਮੌਜੂਦ ਸਨ।
R K Ratra, Chief Engineer, Punjab Pollution Control Board.
ਅੱਜ ਜਰਨੈਲ ਹਰੀ ਸਿੰਘ ਨਲੂਆ ਸੁਸਾਇਟੀ ਹੈ, ਉਹ ਇੱਕ ਉਹਨਾਂ ਨੇ ਮੁਹਿੰਮ ਸ਼ੁਰੂ ਕੀਤੀ ਹੈ ਪੌਦੇ ਲਗਾਉਣ ਦੀ। ਉਸ ਮੁਹਿੰਮ ਦਾ ਅਸੀਂ ਹਿੱਸਾ ਬਣੇ ਹਾਂ ਉਹਨਾਂ ਦੇ ਨਾਲ, ਤਾਂ ਕਿ ਸ਼ਹਿਰ ਦੇ ਵਿੱਚ ਹਰਿਆਲੀ ਕੀਤੀ ਜਾ ਸਕੇ ਤੇ ਬੂਟੇ ਵੱਧ ਤੋਂ ਵੱਧ ਬੂਟੇ ਲਗਾਏ ਜਾ ਸਕਣ।
ਮੈਂ ਸਰ ਆਪਣੇ ਸਰਦਾਰ Resham Singh, sub inspector incharge traffic zone four. ਅੱਜ ਅਸੀਂ ਸਰਦਾਰ ਹਰੀ ਸਿੰਘ ਨਲੂਆ ਸੁਸਾਇਟੀ ਵੱਲੋਂ ਜੋ ਦਰਖਤ ਬੂਟੇ ਲਗਾਏ ਜਾ ਰਹੇ ਆ ਪੋਲੂਸ਼ਨ ਨੂੰ ਘੱਟ ਕਰਨ ਸੰਬੰਧੀ, ਇਹ ਅਸੀਂ ਅੱਜ ਇੱਥੇ ਇਕੱਠੇ ਹੋਏ ਹਾਂ। ਜੋ ਇਹ ਕੰਮ ਸੁਸਾਇਟੀ ਕਰ ਰਹੀ ਆ, ਬਹੁਤ ਹੀ ਸ਼ਲਾਘਾਯੋਗ ਹੈ। ਇਹ ਹਰੇਕ ਵਿਅਕਤੀ ਨੂੰ ਜਿਹੜਾ ਇਹ ਜਿਹੜੇ ਬੂਟੇ ਆ ਲਾਉਣੇ ਚਾਹੀਦੇ ਆ ਤੇ ਇਹਨਾਂ ਦੀ ਸਾਂਭ ਸੰਭਾਲ ਵੀ ਕਰਨੀ ਚਾਹੀਦੀ। ਇਹ ਨਹੀਂ ਆ ਵੀ ਆਪਾਂ ਬੂਟਾ ਲਾਤਾ ਤੇ ਮੁੜ ਕੇ ਉਹਦੇ ਵੱਲ ਦੇਖਣਾ ਨਹੀਂਗਾ, ਉਹਨੂੰ ਪਾਲਣਾ ਵੀ ਜ਼ਰੂਰੀ ਹੈ ਤਾਂ ਕਿ ਅਸੀਂ ਉਸ ਦੀ ਛਾਂ ਮਾਣ ਸਕੀਏ ਤੇ ਆਪਣੇ ਬੱਚਿਆਂ ਨੂੰ ਦੱਸ ਸਕੀਏ ਵੀ ਇਹ ਜਿਹੜੇ ਅਸੀਂ ਬੂਟੇ ਲਗਾਏ ਆ, ਇਹ ਬਹੁਤ ਪਹਿਲਾਂ ਦੇ ਲਗਾਏ ਆ, ਤੁਸੀਂ ਵੀ ਇਹ ਬੂਟੇ ਲਗਾਓ। ਤੇ ਅਸੀਂ ਹਰੇਕ ਮੈਂ ਵਿਅਕਤੀ ਨੂੰ, ਭਾਰਤ ਵਾਸੀ ਨੂੰ ਬੇਨਤੀ ਕਰਨਾ ਚਾਹੂੰਗਾ, ਹਰੇਕ ਵਿਅਕਤੀ ਆਪਣੇ ਘਰ ਦੇ ਨੇੜੇ ਘਰੇ ਬੂਟੇ ਲਗਾਓ ਤਾਂ ਜੋ ਪ੍ਰਦੂਸ਼ਣ ਨੂੰ ਘਟਾਇਆ ਜਾ ਸਕੇ ਔਰ ਆਪਣੀਆਂ ਕੀਮਤੀ ਜਾਨਾਂ ਨੂੰ ਬਚਾਇਆ ਜਾ ਸਕੇ।